ਕੱਲ੍ਹ ਨੂੰ 5 ਮਾਰਚ ਨੂੰ ਚੰਡੀਗੜ੍ਹ ਇਹ ਧਰਨਾ ਹੈ ਜਿਹੜਾ।
ਮਾਰਚ ਨੂੰ ਪੂਰੇ ਪੰਜਾਬ ਭਰ ਵਿੱਚ ਧਰਨੇ ਨੂੰ ਲੈ ਕੇ ਅਲੱਗ-ਅਲੱਗ ਕਿਸਾਨਾਂ ਵੱਲੋਂ ਗ੍ਰਿਫਤਾਰੀਆਂ ਦਿੱਤੀਆਂ ਜਾ ਰਹੀਆਂ, ਜਿਹਦੇ ਵਿੱਚ ਬੀਕੇਯੂ ਕਿਸਾਨ ਯੂਨੀਅਨ ਵੱਲੋਂ ਲਗਾਤਾਰ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਕੋਲ ਖੜੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਨੂੰ 5 ਮਾਰਚ ਨੂੰ ਚੰਡੀਗੜ੍ਹ ਇਹ ਧਰਨਾ ਹੈ ਜਿਹੜਾ, ਉਸ ਸੰਬੰਧ ਵਿੱਚ ਕਿਸਾਨ ਆਗੂਆਂ ਦੀਆਂ ਪੰਜਾਬ ਭਰ 'ਚ ਗ੍ਰਿਫਤਾਰੀਆਂ ਹੋ ਰਹੀਆਂ ਨੇ ਐਸਕੇਐਮ ਦੀਆਂ। ਉਸ ਦੇ ਤਹਿਤ ਹੀ ਸਾਡੇ ਜ਼ਿਲ੍ਹਾ ਪ੍ਰਧਾਨ ਕਿਰਪਾਲ ਸਿੰਘ ਜੀ ਸਿਆਊ ਨੂੰ ਪਿੰਡ ਸਿਆਊ ਤੋਂ ਰਾਤ ਨੂੰ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਅੰਦਰ ਦੀ ਥਾਂ ਤੇ ਲੈ ਕੇ ਸਾਡਾ ਉਹਨਾਂ ਕੋਲ ਪਿੰਡ ਵਜੇ ਲੈ ਕੇ ਗਏ ਨੇ। ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਪੂਰੇ ਪੰਜਾਬ 'ਚ ਗ੍ਰਿਫਤਾਰ ਕੀਤੇ ਹੋਏ ਆਗੂ ਸਣੇ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਨਾ ਛੱਡਿਆ ਗਿਆ ਤਾਂ ਅਸੀਂ ਇੱਕ ਬਹੁਤ ਵੱਡਾ ਸੰਘਰਸ਼ ਕਰਾਂਗੇ। ਉਹ ਸੰਘਰਸ਼ ਕਿਸੇ ਵੀ ਕਿਸੇ ਰੋਕ ਜਾਣ ਦਾ ਕਿਸੇ ਵੀ ਹੋ ਸਕਦਾ ਹੈ। ਤੇ ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਕੱਲ੍ਹ ਨੂੰ 5 ਮਾਰਚ ਨੂੰ 10 ਵਜੇ ਅਜੀਤਪੁਰ ਟੋਲ ਪਲਾਜ਼ੇ 'ਤੇ ਇਕੱਠੇ ਹੋਣਾ, ਚਾਹੇ ਕਿਸੇ ਵੀ ਲੀਡਰ ਦੀ ਆਗੂ ਦੀ ਗ੍ਰਿਫਤਾਰੀ ਹੋ ਜੇ, ਤੁਸੀਂ ਕਿਸੇ ਸੁਨੇਹੇ ਦੀ ਕਰਨੀ, 10 ਵਜੇ ਇਕੱਠੇ ਹੋ ਆਪਾਂ ਤਾਂ ਕਿ ਚੰਡੀਗੜ੍ਹ ਵੱਲ ਕੂਚ ਕਰ ਸਕੀਏ। ਤੇ ਭਗਵੰਤ ਮਾਨ ਜੋ ਕਹਿੰਦਾ ਵੀ ਅਸੀਂ ਧਰਨਾ ਨਹੀਂ ਲਾਉਣ ਦੇਣਾ, ਉਹਦਾ ਜਿਹੜਾ ਰਹਿੰਦਾ ਉਹ ਦੱਸ ਦੇਵਾਂਗੇ ਕਿ ਕਿਸਾਨ ਮਜ਼ਦੂਰ ਏਕਤਾ ਕੀ ਹੁੰਦੀ ਹੈ, ਤਾਂ ਜੋ ਆਪਾਂ ਉੱਥੇ ਧਰਨਾ ਲਾ ਸਕੀਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਰਪਾਲ ਸਿੰਘ ਸਿਆਊ ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ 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 ਜਿੰਦਾਬਾਦ। ਜਿੰਦਾਬਾਦ।